ਹੈ ਜੀ ਸਾਰਿਆਂ ਨੂੰ ਪਹਿਲਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਹੁਣ ਸਾਰਿਆਂ ਦੇ ਔਰੇਂਜ ਹੈਗੀਆਂ ਪੱਗਾਂ ਬੀਬੀਆਂ ਦੇ। ਆਸ਼ੋ ਦੇ ਹੱਥ 'ਚ ਕੀ ਹੈ? ਗੁਰਦੁਆਰਾ ਸਾਹਿਬ। ਸਤਿ ਸ਼੍ਰੀ ਅਕਾਲ।
ਥੱਲੇ ਤਾਰ ਰਹੇ ਜੈਕ ਸਿਸਟਮ।
ਹੋ ਗਿਆ, ਫਿਰ ਉਹਦੀ ਜਿਹੜੀ ਸੁਰਤ ਹੈ।
ਭੁੱਖੜ ਕਿੰਨੀਆਂ ਪਲੇਟਾਂ ਖਾ ਲਈਆਂ? ਲੋ ਜੀ, ਅੱਜ ਹੋ ਗਿਆ ਨੈਕਸਟ ਡੇ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਹੈ ਜੀ। ਸਾਰਿਆਂ ਨੂੰ ਪਹਿਲਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਅਸੀਂ ਚੱਲੇ ਆ ਗੁਰਦੁਆਰਾ ਸਾਹਿਬ। ਹੁਣ ਅੱਜ ਰਹਿ ਗਿਆ ਲਾਸਟ ਦਿਨ ਪ੍ਰਭਾਤ ਫੇਰੀ ਦਾ। ਬਸ ਅੱਜ ਪ੍ਰਭਾਤ ਫੇਰੀ ਹੈ ਨਾ, ਕਿੰਨੇ ਦਿਨ ਹੋ ਗਏ ਰੌਣਕਾਂ ਲੱਗੀਆਂ ਪਈਆਂ। ਤੇ ਅੱਜ ਮਤਲਬ ਸਾਰਿਆਂ ਨੇ ਔਰੇਂਜ, ਸਾਰਿਆਂ ਨੂੰ ਕਿਹਾ, ਪਤਾ ਨਹੀਂ ਬੰਨ੍ਹ ਕੇ ਆਊਗਾ ਕੋਈ ਕਿ ਨਹੀਂ, ਕਿ ਔਰੇਂਜ ਪੱਗਾਂ ਬੰਨ੍ਹ ਕੇ ਆਏ। ਤੇ ਬੀਬੀਆਂ ਸਾਰੀਆਂ ਔਰੇਂਜ ਰੰਗ ਦੇ ਜਿਹੜੇ ਸਰੋਪੇ ਹੁੰਦੇ ਆ ਉਹ ਲੈ ਕੇ ਆਏ, ਵੀ ਸਾਰੇ ਇੱਕ ਜਿਹੇ ਲੱਗਣ ਹੈ ਨਾ, ਵਧੀਆ ਲੱਗਣ। ਤੇ ਬਾਕੀ ਆਪਾਂ ਆਪਣੇ ਕਰ ਲਏ ਇਹ ਔਰੇਂਜ ਰੰਗ ਦੇ ਦੁਪੱਟੇ ਤਿਆਰ। ਤੇ ਇੱਧਰ ਮੇਰੇ ਪੁੱਤ ਨੇ ਬੰਨ੍ਹ ਲਈ ਪੱਗ ਔਰੇਂਜ। ਤੇ ਬਾਕੀ ਦੇਖ ਜਾ ਕੇ ਹੁਣ ਸਾਰਿਆਂ ਦੇ ਔਰੇਂਜ ਹੈਗੀਆਂ ਪੱਗਾਂ, ਬੀਬੀਆਂ ਤਾਂ ਸਾਰੀਆਂ ਲੈ ਕੇ ਆਣੇ ਆ ਦੁਪੱਟੇ, ਬਾਕੀ ਪਤਾ ਨਹੀਂ ਹੁਣ ਹੈ ਨਾ। ਤੇ ਆਸ਼ੋ ਦੇ ਹੱਥ 'ਚ ਕੀ ਹੈ? ਆਸ਼ੋ ਨੇ ਚੱਕ ਲਈ ਗੰਨ 'ਚ ਪਾਉਣ ਵਾਸਤੇ, ਕੀ ਹੁੰਦੀ ਆ ਪਟਾਸ ਹੈ ਨਾ। ਤੇ ਹੁਣ ਚਲੋ ਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜਾ ਕੇ ਗੁਰਦੁਆਰਾ ਸਾਹਿਬ ਦਾ ਸਾਰਾ ਮਤਲਬ ਰੌਣਕ ਮੇਲਾ ਕਿ ਕਿਵੇਂ ਕਿਵੇਂ ਕੀ ਕੀ ਹੋ ਰਿਹਾ। ਜੀ ਅਸੀਂ ਚੱਲੇ ਗੁਰਦੁਆਰਾ ਸਾਹਿਬ, ਹੁਣ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਸਾਰਿਆਂ ਦੇ ਔਰੇਂਜ ਔਰੇਂਜ।
ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ। ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਇੱਕ ਵਾਰੀ ਖੋਲ ਅੱਖੀਆਂ, ਤੇਰੇ ਵਧਾਈ ਐ। ਬਾਬਾ ਜੀ ਦੇ ਜਨਮ ਦੀ ਸਭ ਨੂੰ ਵਧਾਈ ਐ,
ਵਧਾਈ ਜੀ ਦੇ। ਮੰਮੀ ਨੂੰ ਕਿਹੜਾ ਪੁੱਛਦਾ?
ਨੂੰ ਭਾਗ ਗੁਰਾਂ ਨੇ ਫੇਰਾ ਪਾਇਆ ਏ।
ਲੱਗ ਕੇ ਕੁਟੀਆ ਮੇਰੀ ਨੂੰ ਭਾਗ ਸਤਿਗੁਰ ਆਪੇ ਆਇਆ ਏ।
ਲੱਗ ਕੇ ਕੁਟੀਆ ਮੇਰੀ ਨੂੰ ਭਾਗ ਸਤਿਗੁਰ ਆਪੇ ਆਇਆ ਏ।
ਨਾਲੇ ਬਾਲਾ ਆਇਆ ਏ, ਨਾਲੇ ਮਰਦਾਨਾ ਆਇਆ ਏ।
ਨਾਲੇ ਬਾਲਾ
ਆਇਆ ਏ, ਨਾਲੇ ਮਰਦਾਨਾ ਆਇਆ ਏ। ਲੱਗ ਕੇ ਕੁਟੀਆ ਮੇਰੀ ਨੂੰ ਭਾਗ ਗੁਰਾਂ ਨੇ ਫੇਰਾ ਪਾਇਆ ਏ।
ਆਦਮ ਤੇ ਜੇ ਕੋਆ, ਨਾਨਕ ਆਦਮ ਤੇ ਜੇ ਕੋਆ।
ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਮੈਂ ਕਾਲੂ ਜੀ ਧੰਨ ਹੈ। ਧੰਨ ਹੈ, ਧੰਨ ਹੈ। ਬਖਸ਼ੀ ਗੁਰ ਮੇਰਿਆ ਸਿੱਖੀ। ਫੁੱਲਾਂ ਦੀ ਆਈ ਹੈ ਬਹਾਰ ਜੀ, ਵਧਾਈ ਹੋਵੇ।
ਫੁੱਲਾਂ ਦੀ ਆਈ ਹੈ ਬਹਾਰ ਜੀ। ਸਤਿ ਸ੍ਰੀ ਅਕਾਲ। ਹਰ ਹੀ
ਵਧਾਈ ਹੋਵੇ, ਫੁੱਲਾਂ ਦੀ ਆਈ ਹੈ ਬਹਾਰ ਜੀ, ਵਧਾਈ ਹੋਵੇ।
ਫੁੱਲਾਂ ਦੀ ਆਈ ਹੈ ਬਹਾਰ ਜੀ, ਵਧਾਈ ਹੋਵੇ।
ਪਹਿਲੀ ਵਧਾਈ ਮਹਿਤਾ ਕਾਲੂ ਨੂੰ ਹੋਵੇ।
ਪਹਿਲੀ ਵਧਾਈ ਮਹਿਤਾ ਕਾਲੂ ਨੂੰ ਹੋਵੇ।
ਜਿਨ੍ਹਾਂ ਨੇ ਜੰਮੇ ਸਤ ਕਰਤਾਰ ਜੀ, ਵਧਾਈ ਹੋਵੇ।
ਜਿਨ੍ਹਾਂ ਨੇ ਜੰਮੇ ਸਤ ਦਾ ਗੁਰੂ ਦੇ ਗਿਆ ਨਾਮ ਦੀ ਵਧਾਈ ਹੋਵੇ।
ਜਿਨ੍ਹਾਂ ਦਾ ਗੁਰੂ ਦੇ ਗਿਆ ਨਾਮ ਦੀ ਵਧਾਈ ਹੋਵੇ।
ਜਿਨ੍ਹਾਂ ਦਾ ਗੁਰੂ ਦੇ ਗਿਆ ਨਾਮ ਦੀ ਵਧਾਈ ਹੋਵੇ।
ਫੁੱਲਾਂ ਦੀ ਆਈ ਹੈ ਬਹਾਰ।
ਫੁੱਲਾਂ ਦੀ ਆਈ ਹੈ ਬਹਾਰ ਜੀ ਵਧਾਈ ਹੋਵੇ। ਬੋਲੇ ਸੋ ਨਿਹਾਲ।
ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ
ਹੁਕਮ ਹੈ।
ਬਾਬੇ ਨਾਨਕ ਦਾ।
ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਗੁਰੂ ਗ੍ਰੰਥ ਜੀ ਗੁਰੂ ਗ੍ਰੰਥ ਜੀ ਪ੍ਰਗਟ ਗੁਰਾਂ ਕੀ
ਮਾਨਿਓ, ਮਾਨਿਓ, ਬੋਲ ਸੰਗਤ
ਜੈਕਾਰਾ ਬਾਬੇ ਨਾਨਕ ਦਾ।
ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਜੋ ਪ੍ਰਭ ਕੋ ਮਿਲਬੋ ਚਾਹੈ, ਜੋ ਪ੍ਰਭ ਕੋ ਮਿਲਬੋ ਖੋਜ ਸ਼ਬਦ ਮੈਂ ਲੇਹ ਸੰਗਤ
ਮਿਲਬੋ ਚਾਹੇ, ਜੈਕਾਰਾ ਬਾਬੇ ਨਾਨਕ ਦਾ। ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਆਕੇ ਰਹੈ ਨਾ
ਬੋਲ ਸੰਗਤ
ਜੈਕਾਰਾ
ਬਾਬੇ ਨਾਨਕ ਦਾ। ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਬੋਲ ਸੰਗਤ ਜੈਕਾਰਾ ਬਾਬੇ ਨਾਨਕ ਦਾ।
ਖੁਆਰ ਹੋਏ ਸਭ ਖੁਆਰ ਹੋਏ ਸਭ ਬਚੈ ਸ਼ਰਨ ਜੋ
ਮਿਲੇਂਗੇ, ਮਿਲੇਂਗੇ, ਬੋਲ ਸੰਗਤ ਜੈਕਾਰਾ ਬਾਬੇ।
ਰਾਤ ਵੀ ਕੱਢੇ ਤੇ ਬੈੱਡ ਹੁਣ ਕਰਤੇ ਪੱਕੇ ਮੁੰਡਿਆਂ ਨੂੰ।
ਕਹਿੰਦਾ ਦੀਵੇ ਥੱਲੇ ਹਨੇਰਾ, ਉਹ ਕੰਮ ਹੋਇਆ। ਰਾਹ ਝਾੜ ਨਹੀਂ ਲੱਭਦੇ, ਪਿੰਡ ਮਾ ਫਿਰੀ ਗਏ, ਮੰਨੀ ਜਾਏਗਾ ਝਾੜ ਆਪਣੇ ਕੋਲ ਹੈਗੀ ਆ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਕਾ ਖਾਲਸਾ।
ਲਓ ਜੀ, ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ। ਥੱਲੇ ਤਾਰ ਰਹੇ ਹਾਂ। ਜੈਕ ਸਿਸਟਮ ਆਪਣੇ ਸਾਰੇ ਹੀ ਹੈ।
ਉਹ ਬਾਬੇ ਨੂੰ ਕਿਹਾ, ਕਹਿੰਦਾ ਆਪਣੇ ਉਹਨੂੰ ਜਾ ਕੇ, ਕਹਿੰਦਾ ਉਹ ਜਾ ਡੰਗਰ ਡੁੰਗਰ ਕਾਇਆ ਕਰ।
ਜੈਕ ਸਿਸਟਮ ਨਿਸ਼ਾਨ ਸਾਹਿਬ ਦੇ ਥੱਲੇ ਖੋਲੀਏ, ਸੇਵਾ ਕਰੀਏ।
ਹਾਂਜੀ, ਸ਼ੁਰੂ ਕਰੀਏ।
ਜਿਹਦੇ ਅੰਦਰ ਪ੍ਰਕਾਸ਼ ਹੋ ਗਿਆ, ਉਹਦੇ ਅੰਦਰ ਵਿਕਾਸ ਹੋ ਗਿਆ। ਜਿਹਦੇ ਅੰਦਰ ਵਿਕਾਸ ਹੋ ਗਿਆ, ਫਿਰ ਉਹਦੀ ਜਿਹੜੀ ਸੁਰਤ ਹੈ, ਉਹ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਰ ਕੇ ਨਹੀਂ ਮਿਲਦੀ, ਉਹ ਜਿਉਂਦੇ ਜੀ ਮਿਲ ਜਾਂਦੀ। ਇਹ ਸਾਰੀ ਜਿਹੜੀ ਜਿਉਂਦੇ ਜੀ ਦੀ ਗੱਲ ਕੀਤੀ ਆਪਾਂ, ਕਈ ਵਾਰ ਕੋਈ ਚੜ੍ਹਾਈ ਚੜ੍ਹ ਕਰ ਜਾਂਦਾ, ਉਦੋਂ ਸ਼ਬਦ ਪੜ੍ਹ ਦਿੰਦੇ ਆ ਨਾ ਗੁਰੂ ਪਿਆਰੇ। ਇਸ ਤਰ੍ਹਾਂ ਹੀ ਜਿਵੇਂ ਆਪਾਂ ਬੈਠੇ ਹਾਂ, ਜਦੋਂ ਆਪਾਂ ਗੁਰੂ ਦੇ ਬਚਨਾਂ ਨੂੰ ਵਿਚਾਰਾਂਗੇ, ਗੁਰੂ ਦੇ ਸ਼ਬਦ ਦੇ ਵਿੱਚ ਪ੍ਰਵੇਸ਼ ਕਰਾਂਗੇ।
ਸਰਬ ਸੁਖ ਹਰ ਨਾਮ ਵਡਾਈ ਗੁਰ ਪ੍ਰਸਾਦ, ਤੇਰਾ ਨਾਮ ਸਤਿ ਹੈ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਬੰਦ ਹੈ ਉਹ। ਇੱਧਰ ਇੱਧਰ ਬੰਦ ਹੈ। ਬੰਦ
ਬੰਦ ਹੈ ਗੇਟ।
ਖੁੱਲਾ।
ਨਾ ਨਹੀਂ ਆਪਾਂ ਨੇ ਅੱਜ
ਨਾ ਨਾ, ਸੰਗਣਾ ਕਾਹਦੀ?
ਆਪਣੀ ਆਪਣੀ ਕੋਲੀ ਚੱਕ ਕੇ ਵਿੱਚ ਪਾਣੀ ਪਵਾ ਲਓ।
ਪਾਓ ਮੂੰਹ ਚ ਪਾ ਪਾਈ, ਇੱਧਰ ਨੂੰ ਕਰਕੇ ਪਾਈ ਅੜੀ।
ਉਹਨੇ ਮੇਰਾ ਨਹੀਂ ਹੋਣੀ, ਮੇਰਾ ਨਾ ਮੂੰਹ ਵਾਲਾ ਪਾਈ ਉਹ ਹੈ। ਕੱਟ ਦੇ ਨਾ ਨਾ ਕੱਟ ਦੇ।
ਆਪੇ ਚੱਕੋ, ਚਲੋ ਤੁਸੀਂ ਚੱਕੋ ਆਪੇ।
ਕੌਣ ਕੌਣ ਚੱਲੇਗਾ? ਖਾਓ ਖਾਓ ਬੀਬੀ, ਗੋਲ ਗੱਪੇ ਖਾਓ।
ਕਿੰਨੇ ਖਰਾਬ।
ਆ ਦੇਖ ਭੁੱਖੜ, ਕਿੰਨੀਆਂ ਪਲੇਟਾਂ ਖਾ ਲਈਆਂ।
ਹੋ ਗਈ। ਮੈਂ ਜਾਂ ਦੋਹਾਂ ਨੂੰ ਦੇਣਾ ਤਾਂ ਜਿਹੜੇ ਬੁਆ ਦੀ ਤੇ ਬਾਬੇ ਨੂੰ ਕੁੜੀ। ਆਪਣੇ ਲੰਗਰ ਹਾਲ ਵੀ ਬੜਾ, ਗੁਰਦੁਆਰਾ ਸਾਹਿਬ ਵੀ ਸੰਗਤ ਘੱਟ ਹੁੰਦੀ ਹੈ।